ਤਉ ਕਹੁ ਟਲ ਗੁਰਸੇਹ ਕੀ ਜੈ ਨਹਿਨ ਸਹਜ ਸਬਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵੈ ਸਭ ਤਕ ਸਮਦੀ ਨੂਰ ਅਰਸਹੁ ਕਰਸੋ ਚਟਿਆ ਤਦ ਡਿਠੀ ਸਚੇ ਪਾਤ ਸਾਹ मल जनम जनम दे कटिया सजन सचा पात साहु फिर सह द जिस पास बेठिया सोह तब दावे स ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੈਰਾੜੀ ਮਹੱਲਾ 4 ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਹਰ ਜਨ RAM ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਰਹਾਉ ਜੋ ਕਿਛ ਕਰੇ ਸੋ ਆਪੇ ਸੁਆਮੀ ਹਾਰ ਆਪੇ ਕਾਰ ਕਮਾਵੇ ਹਾਰ ਆਪੇ ਹੀ ਮਤ ਦੇਵੇ ਸੁਆਮੀ ਆਰੇ ਆਪੇ ਬੋਲ ਬੁਲਾਵੈ ਆਰੇ ਆਪੇ ਪੰਜ ਤਤ ਵਿਸਥਾਰ ਵਿੱਚ ਤਤ ਪੰਜ ਆਪ ਪਾਵੈ ਜਨ ਨਾਨਕ ਸਤ ਗੁਰ ਮੇਲੇ ਆਪੇ ਆਰੇ ਆਪੇ ਚਗਰ ਚੁਕਾਵੇ ਆਰੇ ਆਪੇ ਪੰਚ ਤਤ ਵਿਸਤਾਰ ਵਿੱਚ ਤਤ ਪੰਜ ਆਪ ਪਾਵੇ ਜਨ ਨਾਨਕ ਸਤ ਗੁਰ ਮੇਲੇ ਆਪੇ ਆਰੇ ਆਪੇ ਝਗਰ ਚੁਕਾਵੈ ਵਾਹ ਇਹ ਗੁਰਜੀਕਾ ਖਾਲਸਾ ਵਾਹ ਇਹ ਗੁਰਜੀਕੀ ਫਤਿਹ ਬੈਰਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੈ ਜੇ ਕੋਈ ਨਿੰਦ ਕਰੀ ਹਰ ਜਨ ਕੀ ਆਪਨਾ ਗੁਣ ਨਾ ਗਵਾਵ ਰਹਾ ਪਰਮ ਸਨਮਾਨਯੋਗ ਗੁਰੂ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਚੌਥੇ ਗੁਰੂ ਨਾਨਕ ਸੋਢੀ ਸੁਲਤਾਨ ਤਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਬੈਰਾੜੀ ਰਾਗ ਅੰਦਰ ਹੈ ਜੀ ਤਨ ਤਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਂਦੇ ਪਾਵਨ ਪਵਿੱਤਰ ਅੰਗ 719 ਉੱਪਰ ਸੁਭਾਏ ਮਾਨ ਹੈ ਸਤਿਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਕਰਾਇਆ ਗਾਵੇ ਸੁਣਿਆ ਸਫਲ ਹੋ ਜਾਏ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਬਿਲਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ